ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਛ ਆਪਣੇ ਫਾਰਮ ਦੀ ਅਪਡੇਟ ਬਾਰੇ, ਨਾਲੇ ਮੁਰਗੀਆਂ ਆਂਡੇ ਨਹੀਂ ਦੇ ਰਹੀ, ਉਹਨਾਂ ਦੇ ਕੀ ਕਾਰਨ ਨੇ, ਉਹਨਾਂ ਦੇ ਉੱਤੇ ਕਿ ਆਪਾਂ ਨੇ ਕੀ ਕੀ ਚੇਂਜਿਸ ਕਰੇ ਨੇ, ਜੋ ਆਪਾਂ ਗਲਤੀਆਂ ਕਰ ਰਹੇ ਸੀ ਹੁਣ ਆਪਾਂ ਉਹ ਥੋੜ੍ਹੀਆਂ ਜਿਹੀਆਂ ਠੀਕ ਕਰਨ ਲੱਗੇ ਹਾਂ, ਯਾਨੀ ਕਿ ਸੁਧਾਰ ਕਰਿਆ ਥੋੜ੍ਹਾ ਜਿਹਾ ਫਾਰਮ ਦੇ ਵਿੱਚ। ਅਤੇ ਬਾਈ ਜੀ ਦੇਖੋ, ਲਾਈਟਿੰਗ ਵਾਲਾ ਦਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪਿਛਲੀ ਵੀਡੀਓ ਦੇ ਵਿੱਚ ਲਾਈਟਿੰਗ ਦਾ ਪ੍ਰਬੰਧ ਹੋਊਗਾ ਨਾ ਤਾਂ ਮੁਰਗੀਆਂ ਵਧੀਆ ਆਂਡੇ ਦੇਣਗੀਆਂ, ਠੀਕ ਹੈ। ਅਤੇ ਲਾਈਟਿੰਗ ਵਾਲਾ ਤਾਂ ਫਿਲਹਾਲ ਆਪਾਂ ਨਹੀਂ ਕਰਿਆ ਕਿਉਂਕਿ ਦਿਨ ਦੇ ਵਿੱਚ ਇਹਨਾਂ ਨੂੰ ਛੱਡਦੇ ਹਾਂ ਅਤੇ ਥੋੜ੍ਹੇ ਬਹੁਤੇ ਦਿਨ ਉੱਤੇ ਥੱਲੇ ਹੋ ਸਕਦੇ ਨੇ। ਬਾਕੀ ਬਾਈ ਜੀ, ਜਿਹੜੀ ਮੁੱਖ ਗਲਤੀ ਸੀਗੀ ਉਹ ਸੀ, ਇੱਕ ਤਾਂ ਮੈਂ ਕਰੇਟ ਨਹੀਂ ਲਾਏ ਸੀਗੇ, ਠੀਕ ਹੈ। ਇੰਨਾ ਬਿਜ਼ੀ ਹੋ ਚੁੱਕਿਆ ਸੀ ਜੋਬ ਦੇ ਵਿੱਚ ਕਿ ਮੈਂ ਕਰੇਟ ਨਹੀਂ ਲਾਏ। ਨੰਬਰ 2 ਵੀਰੇ, ਮੈਂ ਨਾ ਥੋੜ੍ਹਾ ਜਿਹਾ ਆਪ ਫੀਡ ਨਹੀਂ ਸੀ ਪਾ ਰਿਹਾ, ਘਰ ਦੇ ਪਾ ਰਹੇ ਸੀ, ਤਾਂ ਮੈਂ ਨੋਟ ਨਹੀਂ ਕਰ ਪਾਇਆ ਵੀ ਕਿਹੜਾ ਕਿਵੇਂ ਖਾ ਰਿਹਾ ਫੀਡ ਜਾਂ ਨਹੀਂ ਖਾ ਰਿਹਾ। ਮੈਂ ਆਪਣੇ ਹਿਸਾਬ ਨਾਲ ਉੱਦਾਂ ਹੀ ਪਾ ਰਿਹਾ ਸੀ ਜਿਵੇਂ ਛੋਟੇ ਸੀਗੇ ਤਾਂ ਇੱਕ ਫੀਡਰ ਦੇ ਵਿੱਚ ਸਾਰੇ ਜਣੇ ਖਾ ਲੈਂਦੇ ਸੀ। ਅਤੇ ਹੁਣ ਮੈਂ ਰਿਅਲਾਈਜ਼ ਕਰਿਆ ਕਿ ਕੁਛ ਮੁਰਗੀਆਂ ਜਿਹੜੀਆਂ ਭੁੱਖੀਆਂ ਰਹਿੰਦੀਆਂ ਨੇ, ਜਿਨ੍ਹਾਂ ਕਰਕੇ ਗਰੋਥ ਦੇ ਵਿੱਚ ਥੋੜ੍ਹੀ ਬਹੁਤੀ ਇਹਨਾਂ ਨੂੰ ਕਮੀ ਆਉਂਦੀ ਹੈਗੀ। ਅਤੇ ਬਾਈ ਜੀ, ਇਹ ਕਾਰਨ ਸੀਗੇ ਇਹਨਾਂ ਦੇ, ਯਾਨੀ ਕਿ ਫੀਡ ਪ੍ਰੋਪਰ ਨਾ ਮਿਲਣ ਕਰਕੇ ਵੀ ਇਹਨਾਂ ਨੂੰ ਨਹੀਂ ਉਹ ਕਰ ਪਾਏ, ਗਰੋਥ ਨਹੀਂ ਹੋ ਪਾਈ, ਮੈਚਿਓਰ ਨਹੀਂ ਹੋ ਪਾਈਆਂ ਇਹ। ਇਸ ਤਰੀਕੇ ਦੇਖਣ ਨੂੰ ਭਾਵੇਂ ਵਧੀਆ ਲੱਗਦੀਆਂ ਨੇ, ਪਰ ਥੋੜ੍ਹੇ ਬਹੁਤੇ ਕਿਤੇ ਨਾ ਕਿਤੇ ਕਮੀ ਇਹਨਾਂ ਨੂੰ ਹੈਗੀ ਸੀਗੀ। ਅਤੇ ਉਸ ਤੋਂ ਇਲਾਵਾ ਵੀਰੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਕਿ ਦੇਖੋ, ਮੁਰਗੇ ਨਾ ਸੀਗੇ ਜ਼ਿਆਦਾ, ਮੁਰਗੀਆਂ ਦੇ ਮਤਲਬ ਕਿ ਜਿੰਨੇ ਹੋਣੇ ਚਾਹੀਦੇ ਨੇ ਉਦੋਂ ਥੋੜ੍ਹੇ ਜਿਹੇ ਜ਼ਿਆਦਾ ਹੀ ਸੀ। ਤਾਂ ਹੁਣ ਆਪਾਂ ਨੇ ਕੀ ਕਰਿਆ, ਨਵੀਂ ਚੀਜ਼ ਕਰੀ ਹੈ ਕਿ ਜਿੰਨੇ ਵੀ ਮੁਰਗੇ ਸੀ ਨਾ ਫਾਰਮ ਦੇ ਵਿੱਚ, ਜਿੰਨੇ ਵੀ ਟੋਟਲੀ ਓਵਰਆਲ ਮੁਰਗੇ ਆਪਾਂ ਨੇ ਸਾਰੇ ਇੱਥੋਂ ਕੱਢ ਦਿੱਤੇ ਨੇ ਅਤੇ ਬਾਕੀ ਮੁਰਗੀਆਂ ਮੁਰਗੀਆਂ ਜਿਹੜੀਆਂ ਨੇ ਫਾਰਮ ਦੇ ਵਿੱਚ ਰੱਖਤੀਆਂ ਅਤੇ ਮੁਰਗੇ ਜਿਹੜੇ ਘਰ ਦੀ ਛੱਤ ਦੇ ਉੱਪਰ ਆਪਾਂ ਨੇ ਬੰਦ ਕੀਤੇ ਹੋਏ ਨੇ। ਆਹ ਇੱਕ ਮੁਰਗਾ ਰਹਿ ਗਿਆ, ਚਲੋ ਕੋਈ ਨਹੀਂ, ਇੱਕ ਰਹਿ ਜੂਗਾ, ਕੋਈ ਦਿੱਕਤ ਨਹੀਂ। ਕਮਜ਼ੋਰ ਸੀ, ਮੈਂ ਤਾਂ ਕਰਕੇ ਇਹਨੂੰ ਅਲੱਗ ਕਰਤਾ ਸੀ ਕਿਉਂਕਿ ਉੱਤੇ ਇਹਨੂੰ ਖਾਣ ਨਹੀਂ ਸੀ ਦੇਣਾ। ਅਤੇ ਬਾਕੀਆਂ ਮੁਰਗੀਆਂ ਵਧੀਆ ਸਿਹਤ ਆ, ਇਹਨਾਂ ਨੂੰ ਆਪਾਂ ਨੇ ਰੱਖਿਆ ਹੋਇਆ। ਅਤੇ ਹੁਣ ਜਦੋਂ ਇਹਨਾਂ ਨੇ ਪੂਰੀ ਫੀਡ ਇਹ ਖਾ ਲੈਣਗੇ ਤਾਂ ਵਧੀਆ ਗਰੋਥ ਕਰ ਲੈਣਗੇ, ਤਾਂ 10 ਕੁ ਦਿਨਾਂ ਤੱਕ ਵੇਟ ਕਰਾਂਗੇ। 10 ਕੁ ਦਿਨਾਂ ਬਾਅਦ ਇਹਨਾਂ ਨੇ ਆਂਡੇ 'ਤੇ ਆ ਜਾਣਾ। ਜਦੋਂ ਹੀ ਆਂਡੇ 'ਤੇ ਆ ਗਈ, ਫਿਰ ਆਪਾਂ 10 ਰੇਸ਼ੋ 1 ਦੇ ਹਿਸਾਬ ਨਾਲ ਨਾ ਮੁਰਗੀਆਂ ਦੇ ਵਿੱਚ ਇੱਕ ਮੁਰਗਾ ਛੱਡਾਂਗੇ ਅਤੇ ਬਾਕੀ ਜਿਹੜੇ ਮੁਰਗੇ ਨੇ ਆਪਾਂ ਸੇਲ ਕਰ ਦੇਣੇ ਆ। ਅਤੇ ਜੇ ਕਿਸੇ ਨੇ ਲੈਣੇ ਹੋਏ ਤਾਂ ਲੈ ਲਿਓ ਵੀ, ਜੇ ਬਲੈਕ ਐਸਟਰਲੋਪ ਦੇ ਮੁਰਗੇ ਆਪਣੇ ਕੋਲ ਹੈਗੇ ਨੇ, ਠੀਕ ਰੇਟ 'ਤੇ ਦੇ ਦਾਂਗੇ। ਅਤੇ ਮੇਰੇ ਨਾਲ ਗੱਲ ਕਰ ਲਿਓ ਜਾਂ ਫਿਰ ਕਮੈਂਟ ਕਰ ਲਿਓ। ਅਤੇ ਇੱਕ ਗੱਲ ਹੋਰ ਵੀਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਆਪਣਾ ਸਕੂਬੀ ਹੈ ਨਾ ਡੋਗ ਬੀਗਲ ਵਾਲਾ, ਉਹ ਥੋੜ੍ਹਾ ਜਿਹਾ ਬਿਮਾਰ ਆ ਕਈ ਦਿਨਾਂ ਤੋਂ ਅਤੇ ਰੈੱਡ ਕਲਰ ਦੀ ਪੋਟੀ ਕਰਦਾ ਉਹ। ਅਤੇ ਮੈਨੂੰ ਇੰਨਾ ਨਹੀਂ ਤਜਰਬਾ ਹੈਗਾ ਕੁੱਤਿਆਂ ਦਾ ਕਿਉਂਕਿ ਮੈਂ ਰੱਖੇ ਨਹੀਂ ਕਦੇ। ਤਾਂ ਜੇ ਤੁਹਾਨੂੰ ਪਤਾ ਹੈ ਵੀਰੇ, ਕਮੈਂਟ ਕਰਕੇ ਜ਼ਰੂਰ ਦੱਸੋ, ਵਿਚਾਰਾ ਬਹੁਤ ਪਰੇਸ਼ਾਨ ਆ। ਬਾਕੀ ਮੈਂ ਡਾਕਟਰ ਨੂੰ ਦਿਖਾਇਆ ਸੀਗਾ ਅਤੇ ਉਹ ਬਹੁਤ ਜ਼ਿਆਦਾ ਹੀ ਪੈਸੇ ਮੰਗਦਾ ਸੀ। ਫਿਰ ਮੈਂ ਇੱਕ ਅੱਧੇ ਨਾਲ ਹੋਰ ਸਲਾਹ ਕਰੂੰਗਾ ਅਤੇ ਮੈਨੂੰ ਥੋੜ੍ਹਾ ਠੀਕ ਵੀ ਨਹੀਂ ਲੱਗਿਆ ਬੰਦਾ ਉਹ। ਇਸ ਕਰਕੇ ਮੈਂ ਹਲੇ ਚਲੋ ਅੱਜ ਇੱਕ ਹੋਰ ਡਾਕਟਰ ਨੂੰ ਮਿਲੂੰਗਾ ਅਤੇ ਉਹਦੇ ਨਾਲ ਦੇਖਦੇ ਹਾਂ ਅੱਜ ਬੁਲਾ ਕੇ, ਫਿਰ ਇਹਦਾ ਟਰੀਟਮੈਂਟ ਕਰਾਉਂਦੇ ਹਾਂ ਜੋ ਵੀ ਹੋਇਆ, ਹੈ ਨਾ।
ਅਤੇ ਬਾਈ ਜੀ, ਆਪਣੇ ਫਾਰਮ ਦੀ ਅਪਡੇਟ ਸੀਗੀ ਮੈਂ ਜਿਹੜੀ ਤੁਹਾਨੂੰ ਦੱਸਣਾ ਸੀਗਾ। ਮੈਂ ਕਿਹਾ ਚਲੋ ਤੁਹਾਡੇ ਨਾਲ ਸਲਾਹ ਕਰਦੇ ਹਾਂ, ਗੱਲ ਕਰਦੇ ਹਾਂ ਇੱਕ ਆਪਣੇ ਡੋਗ ਬਾਰੇ। ਅਤੇ ਇੱਕ ਆਹੀ ਗੱਲ ਕਰਨੀ ਸੀ ਕਿ ਦੇਖੋ ਵੀਰੇ, ਜੇ ਤੁਸੀਂ ਮੁਰਗੀਆਂ ਦੇ ਵਿੱਚ ਨਾ ਜ਼ਿਆਦਾ ਮੁਰਗੇ ਛੱਡੇ ਹੋਏ ਨੇ, ਇਹ ਵੀ ਇੱਕ ਕਾਰਨ ਹੋ ਸਕਦਾ, ਕਿਉਂਕਿ ਮੈਂ ਨਾ ਪਿਛਲੀ ਵੀਡੀਓ ਦੇ ਵਿੱਚ ਇਹ ਕਾਰਨ ਦੱਸਿਆ ਨਹੀਂ ਸੀ, ਤਾਂ ਹੁਣ ਮੇਰੇ ਸਾਹਮਣੇ ਆਇਆ, ਦਿਮਾਗ 'ਚ ਆਇਆ। ਤਾਂ ਕੁਛ ਗੱਲਾਂ ਭੁੱਲ ਜਾਂਦੇ ਵੀਰੇ, ਦੱਸਣੀਆਂ ਨਹੀਂ ਆਉਂਦੀਆਂ ਦਿਮਾਗ ਦੇ ਵਿੱਚ, ਹੈ ਨਾ। ਤਾਂ ਹੁਣ ਮੇਰੇ ਦਿਮਾਗ 'ਚ ਆਇਆ ਕਿ ਆਹ ਵੀ ਇੱਕ ਕਾਰਨ ਹੈਗਾ ਜਿਹੜਾ ਮੁਰਗੀਆਂ ਦੇ ਵਿੱਚ ਮੁਰਗੀਆਂ ਦੀ ਗਿਣਤੀ ਦਾ ਜ਼ਿਆਦਾ ਹੋਣਾ, ਹੈ ਨਾ। ਫਿਰ ਉਹ ਮੁਰਗੀਆਂ ਨੂੰ ਖਾਣ ਨਹੀਂ ਦਿੰਦੇ, ਮਾਰਦੇ ਨੇ, ਦੱਬਦੇ ਨੇ, ਤਾਂ ਉਹਦੇ ਕਰਕੇ ਵੀ ਆਂਡਿਆਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਘੱਟ ਜਾਂਦੀ ਹੈ ਵੀਰੇ। ਤਾਂ ਬਾਈ ਜੀ, ਮੈਂ ਤੁਹਾਨੂੰ ਆਹੀ ਅੱਜ ਇਹੀ ਅਪਡੇਟ ਦੇਣੀ ਸੀ ਅੱਜ ਦੀ ਵੀਡੀਓ ਦੇ ਵਿੱਚ, ਬਸ ਇੰਨਾ ਹੀ ਦੱਸਣਾ ਸੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ ਵੀਰੇ। ਜਿਹੜਾ ਬੰਦਾ ਪੂਰੀ ਵੀਡੀਓ ਵੀ ਦੇਖਦਾ ਹੈ ਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਬਹੁਤ ਖੁਸ਼ੀ ਹੁੰਦੀ ਹੈ ਵੀਰੇ। ਚਲੋ ਮਿਲਦੇ ਹਾਂ ਵੀਰੇ ਅਗਲੀ ਵੀਡੀਓ 'ਚ, ਬਾਏ ਬਾਏ।